ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਅਨਬਾਕਸਿੰਗ ਕੀਤੀ ਆ ਗਰਾਟੀਆ ਜੀ ਅੱਸੀ ਦੀ। ਇਹ ਬਾਗਬਾਨੀ ਵਾਸਤੇ ਸਪੈਸ਼ਲ ਵਰਤਿਆ ਜਾਂਦਾ ਜੀ। ਇਹ ਪ੍ਰੋਡਕਟ ਬਹੁਤ ਵਧੀਆ ਹੁੰਦਾ ਇਹ। ਐਵੇਂ ਸਾਡੇ ਕੋਲ ਪੈਕਿੰਗ ਦੇ ਵਿੱਚ ਆਉਂਦਾ ਇਹ, ਤੇ ਬਾਕੀ ਫਿੱਟ ਅਸੀਂ ਕਰਨਾ ਹੁੰਦਾ ਸਾਰਾ। ਬਲੇਡ ਵਗੈਰਾ ਇਹਦੇ, ਰੋਟਰ ਵਗੈਰਾ, ਟਾਇਰ ਟੂਰ ਜੋ ਵੀ ਆ ਸਾਰਾ ਅਸੀਂ ਲਗਾਉਂਦੇ ਹੁੰਦੇ ਆ ਇਹਦਾ। ਆ ਗੁਰਚਰਨ ਬਾਈ ਸਾਡਾ, ਆ ਗੀਤੂ ਬਾਈ, ਇਹ ਲੱਗਿਆ ਫਿੱਟ ਕਰਨ। ਕਿੱਦਾਂ ਗੀਤੂ ਬਾਈ, ਫਿਰ ਅੱਜ ਕੀ ਚੱਲਦਾ ਫਿਰ? ਠੀਕ ਆ, ਕਹਿੰਦੇ ਫਿੱਟ ਕਰਨ ਲੱਗੇ ਆ। ਉਹ ਗੁਰਚਰਨ ਬਾਈ, ਵੈਰੀਫਿਕੇਸ਼ਨ ਪੂਰੀ ਹੈ, ਪੂਰੀ ਸੇਫਟੀ ਦੇ ਨਾਲ ਪੈਕ ਹੋ ਕੇ ਆਉਂਦਾ ਬਈ। ਆ ਲੋਹੇ ਦਾ ਲਾ ਕੇ ਜਗਾੜਮੈਂਟ ਪੂਰਾ, ਐਂਗਲ ਉਂਗਲ ਇਹ ਫੇਰ ਆਉਂਦਾ।
ਕਹਿੰਦਾ ਬਹਿਣੇ ਵਾਲਾ ਵੀ ਚੱਕੀ ਨਾਲੇ।
ਬਾਕੀ ਗੁਰਚਰਨ ਬਾਈ ਤੋਂ ਪੁੱਛਦੇ ਆ ਪੂਰੀ ਜਾਣਕਾਰੀ ਇਹਦੀ। ਕਿੱਦਾਂ ਗੁਰਚਰਨ ਬਾਈ, ਅੱਜ ਕੀ ਕਰ ਰਹੇ ਆ ਫਿਰ?
ਵਧੀਆ ਵੀਰੇ। ਅੱਜ ਬਸ ਆਹ B C S ਦਾ ਲੱਗਿਆ ਸਮਾਨ ਸੈੱਟ ਕਰਨ।
ਅੱਛਾ, ਇਹ ਕਿੱਥੇ ਕਿੱਥੇ ਕੰਮ ਆ ਜਾਂਦਾ ਬਾਈ ਇਹ?
ਇਹ ਖਾਸੀ ਜਗ੍ਹਾ ਕੰਮ ਆ ਜਾਂਦਾ, ਜਿਵੇਂ ਆਪਣੇ ਕਿਆਰੀਆਂ ਨੇ ਘਰੇ, ਉਹਨਾਂ ਨੂੰ ਗੁੱਡਣ ਨੂੰ ਕੰਮ ਆ ਜਾਂਦਾ।
ਅੱਛਾ,
ਖੇਤ 'ਚ ਜੇ ਪੱਠੇ ਪੁੱਠੇ ਬੀਜਣੇ ਆ, ਉਹ ਵੀ ਵਧੀਆ ਬੀਜੀ ਜਾਂਦਾ।
ਠੀਕ ਆ,
ਹਾਂ, ਬਹੁਤ ਜਗ੍ਹਾ 'ਤੇ ਕੰਮ ਆ ਜਾਂਦਾ, ਮਤਲਬ ਛੋਟੀ ਛੋਟੀ ਜਗ੍ਹਾ 'ਤੇ ਜਿੱਥੇ ਨਹੀਂ ਟਰੈਕਟਰ ਕੰਮ ਕਰਦਾ ਤਾਂ ਉੱਥੇ ਬਹੁਤ ਵਧੀਆ ਚੀਜ਼ ਆ।
ਠੀਕ ਆ ਜੀ। ਠੀਕ ਆ, ਜਾਣੀ ਬਾਗਬਾਨੀ ਵਾਲੇ ਲਈ ਤਾਂ ਵਰਦਾਨ ਆ ਇਹ।
ਹਾਂ,
ਤੇਲ ਤੂਲ ਕਿੰਨਾ ਕੁ ਪੀਂਦਾ ਬਾਈ ਇਹ?
ਤੇਲ ਪੀ ਲੈਂਦਾ ਵੀ ਘੰਟੇ ਦਾ ਮੰਨ ਕੇ ਚੱਲ ਟੈਂਕੀ ਨਾਲ ਲਾ ਲੈਂਦਾ ਯਾਰ ਚਾਰ ਸੌ
ਆ ਕਰ ਦੋ ਐਮ ਐਲ।
ਲੀਟਰ ਕੁ ਪੀ ਜਾਂਦਾ ਵੀਰ ਕਹਿੰਦੇ ਤੇਲ ਇਹ ਘੰਟੇ ਦਾ।
ਹਾਂ ਨਾ ਠੀਕ ਆ, ਤੇਲ ਖਰਚਾ ਬਹੁਤ ਘੱਟ ਹੈ ਇਹਦਾ।
ਤੇਲ ਖਰਚਾ ਵੀ ਬਹੁਤ ਘੱਟ ਆ, ਕੰਮ ਵੀ ਵਧੀਆ ਦਿੰਦਾ ਹੈ। ਜਿੱਥੇ ਵੱਡਾ ਟਰੈਕਟਰ ਨਹੀਂ ਜਾਂਦਾ ਉੱਥੇ ਇਹ ਚੱਲ ਜਾਂਦਾ ਆ। ਜੇ ਕਿਸੇ ਨੇ ਘੱਟ ਏਰੀਆ ਪੱਠੇ ਪੁੱਠੇ ਬੀਜਣੇ ਦਾ, ਕਨਾਲ ਡੇਢ ਕਨਾਲ ਦੋ ਕਨਾਲ ਤੱਕ ਇਹ ਆਰਾਮ ਨਾਲ ਬੀਜ ਦਿੰਦਾ ਆ ਬੰਦਾ, ਆਰਾਮ ਨਾਲ ਨਾ ਬੀਜ ਸਕਦਾ ਆ। ਬਾਕੀ ਹੋਂਡਾ ਦਾ ਇੰਜਣ ਹੁੰਦਾ ਇਹਦਾ। ਜੇ ਕਿਸੇ ਵੀਰ ਨੇ ਖਰੀਦਣਾ ਹੋਵੇ ਸਾਡੇ ਨਾਲ ਸੰਪਰਕ ਕਰ ਸਕਦਾ ਆ। ਰੇਟ ਵੀ ਉਹਦਾ ਭਾਅ ਸਿਰਾ, ਰੇਟ ਫੋਨ 'ਤੇ ਦੱਸ ਦਿਆਂਗੇ। ਟਾਇਰ ਵਗੈਰਾ ਵਧੀਆ ਹੁੰਦੇ ਆ ਸਾਰੇ ਇਹਦੇ, ਟਾਇਰਾਂ ਦੀ ਕੁਆਲਿਟੀ ਦੇਖ ਲਓ।
ਬਲੇਡਾਂ ਵਾਲਾ ਫਿੱਟ ਕਰਾ ਲਿਆ।
ਬਾਕੀ ਇਹਦੇ ਬਲੇਡ ਦਿਖਾ ਦਿੰਦੇ ਆ ਤੁਹਾਨੂੰ ਜੀ। ਗੀਤੂ ਬਾਈ, ਕਿੰਨੇ ਬਲੇਡ ਹੁੰਦੇ ਇਹਦੇ ਵਿੱਚ?
ਇਹ ਬੰਦਾ ਯਾਰ ਅੱਠ ਚਾਰ ਤੇ ਚਾਰ ਅੱਠ, ਅੱਠ ਚਾਰ ਬਾਰਾਂ, ਬਾਰਾਂ ਬਲੇਡ ਹੁੰਦੇ ਇੱਕ ਸਾਈਡ।
ਕਿੰਨਾ ਏਰੀਆ ਕਵਰ ਕਰ ਦਿੰਦਾ ਇਹ?
ਕਿੰਨਾ ਦੋ ਫੁੱਟ ਕਰਦਾ ਇੱਕ ਸਾਈਡ ਕਵਰ?
ਹਾਂ,
ਬਾਰਾਂ ਬਲੇਡ ਹੁੰਦੇ ਆ, ਚਾਰ ਫੁੱਟ ਕਵਰ ਕਰ ਦਿੰਦਾ ਇਹ ਜੀ।
ਚਾਰ ਫੁੱਟ ਕਰ ਦਿੰਦਾ ਫਿਰ।
ਆ ਦੋ ਤਵੀਆਂ ਆਉਂਦੀਆਂ ਨਾਲ।
ਰੀਜਨਲ ਹੋਂਡਾ ਦਾ ਇੰਜਣ ਹੁੰਦਾ ਇਹ। ਤੇਲ ਖਰਚਾ ਬਹੁਤ ਘੱਟ ਹੁੰਦਾ।
ਆਹ ਸੈਂਟਰ ਕਰ ਰਿਹਾ ਮੁੰਡਾ।
ਥੱਲੋਂ ਉੱਪਰ ਨੂੰ ਜਾਣਾ, ਠੀਕ ਆ। ਹਾਂ।
ਤੇਰਾ ਤਾਂ ਦੋ ਹਜ਼ਾਰ ਇੱਕੀ ਦਾ ਬਣਿਆ ਹੋਇਆ।
ਹੋਰ ਕਿੱਦਾਂ ਲਕਸ਼ ਬਾਈ, ਤੁਸੀਂ ਵੀ ਦੱਸ ਦਿਓ ਕੁਛ ਇਹਦੇ ਬਾਰੇ।
ਕੀ ਦੱਸੀ? ਦੱਸ ਦੱਸ ਤੈਨੂੰ ਮੁੰਡਿਆਂ ਨੇ।
ਦੋ ਹਜ਼ਾਰ ਇੱਕੀ ਦਾ ਬਣਾਇਆ, ਦੋ ਹਜ਼ਾਰ ਚੌਵੀ ਚਲਾਈ
ਇਹ ਵੀ
ਕੀ ਪੁੱਛਣਾ?
ਜਾਂਦਾ ਉਹਦੇ।
ਪੁੱਛਣਾ ਕਿ ਪੁੱਛਣਾ?
ਬਲੇਡ ਵਗੈਰਾ ਕਿੰਨੇ ਕੁ ਪੈਂਦੇ ਆ ਬਾਈ ਇਹਦੇ?
ਚੌਵੀ ਸੈੱਟ ਹੁੰਦੇ ਆ ਵੀਰੇ, ਬਾਰਾਂ ਇੱਕ ਪਾਸੇ, ਬਾਰਾਂ ਇੱਕ ਪਾਸੇ।
ਠੀਕ ਆ। ਤੇ ਕਿੰਨੇ ਐਚ ਪੀ ਦਾ ਹੁੰਦਾ ਵੀਰ ਇਹ?
ਹੈ?
ਕਿੰਨੇ ਐਚ ਪੀ ਦਾ ਹੁੰਦਾ?
ਸਾਢੇ ਸੱਤ ਐਚ ਪੀ ਦਾ।
ਸਾਢੇ ਸੱਤ ਐਚ ਪੀ ਦਾ, ਜਾਣੀ ਤਕੜਾ ਇੰਜਣ ਹੁੰਦਾ ਇਹਦਾ। ਬਾਕੀ ਕੰਟਰੋਲ ਕੰਟਰੋਲ ਕਰਨ ਨੂੰ ਕਿੰਨਾ ਕੁ ਸੌਖਾ ਔਖਾ ਇਹ?
ਸਾਰਾ ਸੌਖਾ ਵੀਰੇ, ਆ ਗੇਅਰ ਦਿੱਤੇ ਹੋਏ ਇਹਦੇ, ਆਹ ਰਿਵਰਸ ਆ, ਉਰੇ ਨਿਊਟਰਲ ਆ, ਆ ਪਹਿਲਾ ਦੂਜਾ ਗੇਅਰ ਆ।
ਠੀਕ ਆ। ਠੀਕ ਆ।
ਪਹਿਲੇ 'ਚ ਬਹੁਤ ਤੋਰ ਆ ਇਹਦਾ, ਜੇ ਦੂਜੇ 'ਚ ਕਰ ਲਈਏ ਤਾਂ ਬੰਦੇ ਨੂੰ ਖਿੱਚ ਕੇ ਲੈ ਜਾਂਦਾ। ਪਹਿਲੇ 'ਚ ਬਹੁਤ ਸੋਹਣਾ ਤੁਰਦਾ ਹੈ।
ਅੱਛਾ। ਠੀਕ ਆ।
ਗੇਅਰ ਡਰਾਈਵ ਆ, ਇੰਜਨ ਡਰਾਈਵ ਆ, ਹੋਂਡੇ ਦਾ ਇੰਜਨ ਹੈ ਇਹ 'ਚ।
ਠੀਕ ਆ। ਪੈਟਰੋਲ ਇੰਜਣ ਆ ਬਾਈ ਇਹ?
ਇਟਾਲੀਅਨ ਕੰਪਨੀ ਹੈ B C S ਦੀ।
ਪੈਟਰੋਲ ਇੰਜਣ ਹੈ।
ਪੈਟਰੋਲ ਇੰਜਨ,
ਬਾਕੀ ਪੀ ਸੀ ਐਸ ਦੀ ਕੰਪਨੀ ਆ, ਇਟਾਲੀਅਨ ਕੰਪਨੀ ਆ ਜੀ।
ਇਟਾਲੀਅਨ ਕੰਪਨੀ ਹੈ।
ਉਹ ਸੋਲਾਂ ਤੇਰਾਂ ਦਾ ਬਾਨਾ ਕਿੱਥੇ ਆ?
ਬਾਕੀ ਕੁਆਲਿਟੀ ਬਹੁਤ ਵਧੀਆ ਇਹਦੀ। ਜੋ ਵੀ ਸਮਾਨ ਲੱਗਿਆ ਆ, ਪਲਾਸਟਿਕ ਦੀ ਚੀਜ਼ ਵੀ ਜਿਹੜੀ ਲੱਗੀ ਹੋਈ ਆ, ਵੈਸੇ ਤਾਂ ਇਹਨੂੰ ਬਹੁਤ ਘੱਟ ਲੱਗੀ ਆ ਪਲਾਸਟਿਕ, ਜਿਹੜੀ ਲੱਗੀ ਹੋਈ ਆ ਬਹੁਤ ਵਧੀਆ ਕੁਆਲਿਟੀ ਦੀ ਲੱਗੀ ਹੋਈ ਆ। ਬਾਕੀ ਲੋਹੇ ਦੀ ਕੁਆਲਿਟੀ ਬਹੁਤ ਵਧੀਆ ਆ। ਆ ਰੋਟਰ ਵਗੈਰਾ ਬਲੇਡ ਬਹੁਤ ਵਧੀਆ ਕੁਆਲਿਟੀ ਦੇ ਆ ਬਾਈ। ਬਲੇਡ ਦੇ ਬੋਰਨ ਸਟੀਲ ਦੇ ਹੀ ਆ?
ਬਹੁਤ ਤੇਜ਼ ਵੇਟ ਨੇ ਵੀਰੇ।
ਬੋਰਨ ਸਟੀਲ ਦੇ ਬਲੇਡ ਆ ਇਹਦੇ।
ਆਹ ਨਾਲ ਦੇ ਆ ਰੂਟਾਵੇਟਰ ਦੇ।
ਆਹ ਦੇਖੋ ਨਾਲ ਦੇ ਆ ਹੈ ਰੂਟਾਵੇਟਰ, ਬਹੁਤ ਚੱਲਿਆ, ਦੋ ਸਾਲ ਹੋ ਗਏ, ਹਜੇ ਵੀ ਲਗਭਗ ਪੂਰੇ ਹੀ ਖੜੇ ਆ।
ਆ ਦੋ ਸਾਲ ਹੋ ਗਏ ਇਹਨੂੰ।
ਹਜੇ ਕਿੰਨਾ ਟਾਈਮ ਨਹੀਂ ਘਸਦੇ ਬਾਈ ਇਹ?
ਇਹ ਤੀਜੇ ਚੌਥੇ ਸੀਜ਼ਨ 'ਚ ਪਾਉਣੇ ਪੈਂਦੇ ਆ ਵੀਰੇ।
ਚਾਰ ਸੀਜ਼ਨ ਲਾ ਦੇਣਗੇ ਬਾਈ ਦੇ ਮੁਤਾਬਕ।
ਦੋਨੇ ਇੱਕ ਵਾਰ ਸਾਰਾ ਟੂਲ ਕੱਢ ਕੇ ਉੱਥੇ ਲਾ ਲਿਆ ਕਰੋ ਯਾਰ।
ਇਹ ਘੱਟੋ ਘੱਟ ਦੋ ਤਿੰਨ ਕਿੱਲੇ ਚੱਲਦਾ। ਇਹ ਦੋ ਤਿੰਨ ਕਿੱਲੇ ਚੱਲਦਾ,
ਓ
ਦੋ ਸੌ ਕਿੱਲੇ 'ਚ
ਦੋ ਤਿੰਨ ਕਿੱਲਿਆਂ 'ਚ ਚੱਲਦਾ ਇਹ
ਮੈਂ ਤੂੰ ਤਾਂ ਕਿੰਨੀ ਕੁ ਵਾਰ ਕਹਿਣਾ ਵਾ ਤੁਹਾਨੂੰ ਇੱਕੋ ਗੱਲ।
ਬਾਈ, ਸੀਜ਼ਨ ਦੇ ਵਿੱਚ ਦੋ ਤਿੰਨ ਕਿੱਲਿਆਂ ਦੇ ਵਿੱਚ ਚੱਲ ਜਾਂਦਾ ਇਹ, ਵੱਧ ਵੀ ਚੱਲ ਜਾਂਦਾ, ਜਿੰਨਾ ਮਰਜ਼ੀ ਚਲਾ ਲਓ।
ਸੀਜ਼ਨ ਦੇ ਵਿੱਚ।
ਬਾਕੀ ਬੰਦੇ ਦੀ ਕਪੈਸਿਟੀ ਹੈ ਕਿੰਨਾ ਚਲਾਉਣਾ ਚਾਹੁੰਦਾ। ਬਾਕੀ ਜੇ ਕਿਸੇ ਵੀਰ ਨੇ ਖਰੀਦਣਾ ਹੋਵੇ, ਸਾਡੇ ਨਾਲ ਸੰਪਰਕ ਕਰ ਸਕਦਾ ਆ। ਸਾਡੇ ਕੋਲ ਇਸ ਦੀ ਏਜੰਸੀ ਆ, ਨੰਬਰ ਤੁਹਾਨੂੰ ਦੱਸ ਦਿੱਤਾ ਜਾਵੇਗਾ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਕੁ, ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ।